ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਿੱਖ ਹੋਏ ਭੈਰੋਵਾਲ, ਪਾਕਿਸਤਾਨ ਵਿੱਚ ਲਾਹੌਰ ਦੇ ਲਾਗੇ ਹੈ। ਇਹ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਦੀ ਵਸਾਇਆ ਹੋਇਆ ਉਹ ਪਰਿਵਾਰ ਸੀ। ਮੱਥੋ ਤੇ ਮੁਰਾਰੀ ਦੇ ਨਾਮ ਮਹਾਰਾਜ ਨੇ ਪਹਿਲੀ ਮੰਜੀ, ਪਹਿਲਾ ਪ੍ਰਚਾਰਕ ਪੀੜ੍ਹਾ ਥਾਪਿਆ। ਅੱਗੇ ਉਹਨਾਂ ਦੀ ਵੰਸ਼ ਵਧੀ। ਉਹਨਾਂ ਦੇ ਪੁੱਤਰ ਨੌ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਕੋਲ ਸ਼੍ਰੀ ਦਰਬਾਰ ਸਾਹਿਬ ਸੇਵਾ ਕਰਦੇ ਰਹੇ। ਜਦੋਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਇਮਾਰਤ ਬਣੀ, ਉਹਨੇ ਆ ਕੇ ਸੇਵਾ ਕੀਤੀ। ਜਾਣ ਲੱਗਿਆਂ ਗੁਰੂ ਅਰਜਨ ਦੇਵ ਮਹਾਰਾਜ ਦੀਆਂ ਖੁਸ਼ੀਆਂ ਲੈ ਕੇ ਗਏ। ਪਾਤਸ਼ਾਹ ਨੇ ਉਹਨਾਂ ਨੂੰ ਦੁੱਧ ਪੁੱਤ ਦੀਆਂ ਦਾਤ ਖੁਸ਼ੀਆਂ ਬਖਸ਼ੀਆਂ, ਜਾਓ ਭਾਈ ਤੁਹਾਨੂੰ ਸਾਰੀਆਂ ਦੁਨਿਆਵੀ ਖੁਸ਼ੀਆਂ ਮਿਲਣ। ਪਾਤਸ਼ਾਹ ਦੀ ਨਜ਼ਰ ਹੋਈ, ਉਹਨਾਂ ਦੇ ਘਰ ਇੱਕ ਬੇਟਾ ਹੋ ਗਿਆ। ਉਹ ਬੇਟਾ ਜਦੋਂ ਚਾਰ ਸਾਲ ਦਾ ਹੋਇਆ ਨਾ, ਵੇਖਿਓ ਸਾਧ ਸੰਗਤ ਮੰਗਣਾ ਕੀ ਹੈ, ਫਿਰ ਗੁਰੂ ਦਿੰਦਾ ਕੀ ਹੈ। ਜਦੋਂ ਚਾਰ ਸਾਲ ਦਾ ਉਹਨਾਂ ਦਾ ਬੇਟਾ ਹੋਇਆ ਤਾਂ ਉਹਨਾਂ ਦੇ ਪਿੰਡ ਅਚਾਨਕ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਮਸੰਦ ਸਿੱਖ ਗਏ। ਉਸ ਇਲਾਕੇ ਚੋਂ ਉਗਰਾਹੀ ਕਰਦਿਆਂ ਕਰਦਿਆਂ ਦੋ ਦਿਨ ਭੈਰੋਵਾਲ ਰੁਕੇ ਤਾਂ ਉੱਥੇ ਸਵੇਰੇ ਸ਼ਾਮ ਕੀਰਤਨ ਕਥਾ ਇਦਾਂ ਦੀਵਾਨ ਚੱਲਿਆ, ਲੰਗਰ ਚੱਲੇ। ਉਹ ਜਿਹੜੇ ਗੁਰੂ ਦੇ ਸਿੱਖ ਨੇ ਮੱਥੋ ਤੇ ਮੁਰਾਰੀ ਦੀ ਅੱਗੇ ਵੰਸ਼ ਪੁੱਤਰ ਨੌ ਜਿਨ੍ਹਾਂ ਦੇ ਪੋਤਰਾ ਹੋਏ, ਉਹਨੇ ਅਦਬ ਨਾਲ ਕਿਹਾ, ਗੁਰੂ ਦੇ ਸਿੱਖ ਆਏ ਨੇ, ਸਾਨੂੰ ਪਾਤਸ਼ਾਹ ਨੇ ਸਾਡੇ ਦਾਦੇ ਪੜਦਾਦੇ ਪਿਓ ਪਰਿਵਾਰ ਨੂੰ ਸਾਨੂੰ ਮੰਜੀ ਬਖਸ਼ੀ ਹੋਈ ਹੈ, ਸਾਡੇ ਘਰ ਚਰਨ ਪਾਓ ਜੀ, ਪ੍ਰਸ਼ਾਦਾ ਛਕਾਉਣਾ ਹੈ। ਉਹ ਗੁਰੂ ਦੇ ਸਿੱਖ ਉਹਨਾਂ ਦੇ ਘਰ ਚਲੇ ਗਏ। ਗੁਰੂ ਦਾ ਰੂਪ ਜਾਣ ਕੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਇਆ, ਸੇਵਾ ਕੀਤੀ। ਚਾਰ ਸਾਲ ਦਾ ਬੱਚਾ ਭੱਜ ਭੱਜ ਕੇ ਮੂਹਰੇ ਸੇਵਾ ਕਰ ਰਿਹਾ ਹੈ। ਕੱਚੇ ਘਰ ਸਨ, ਅੱਗੇ ਤੁਹਾਨੂੰ ਪਤਾ ਹੈ ਕੋਠੜੇ ਦੇ ਪਿੱਛੇ ਕੋਠਾ, ਇਦਾਂ ਕੱਚੇ ਘਰ ਪਿੱਛੇ ਕੋਠੜੀ ਹੁੰਦੀ ਸੀ। ਉਹ ਮਾਈ ਨੇ ਆਪਣੇ ਚਾਰ ਸਾਲ ਦੇ ਬੱਚੇ ਨੂੰ ਚੌਂਕੇ ਵਿੱਚ ਬੈਠਿਆਂ ਘਰ ਵਾਲਾ ਭੋਜਨ ਛਕਾਉਂਦਾ, ਉਹਨੇ ਚੌਂਕੇ 'ਚ ਬੈਠਿਆਂ ਬੱਚੇ ਨੂੰ ਕਿਹਾ, ਬੇਟਾ ਫਲਾਨੀ ਚੀਜ਼ ਅੰਦਰੋਂ ਚੁੱਕ ਕੇ ਲਿਆ। ਚਾਰ ਸਾਲ ਦਾ ਬੱਚਾ ਭੱਜ ਕੇ ਚਲਾ ਗਿਆ। ਉਹ ਕਮਰੇ ਵਿੱਚੋਂ ਚੀਜ਼ ਚੁੱਕਣ ਗਿਆ, ਪਰ ਪਿਛਲੇ ਕੱਚੇ ਕਮਰੇ ਕੋਠੜੀ ਚੋਂ ਵਾਪਸ ਨਾ ਆਇਆ। ਇਹਨਾਂ ਦਾ ਖਿਆਲ ਪ੍ਰਸ਼ਾਦਾ ਛਕਾਉਣ ਵਿੱਚ, ਹੱਥ ਧੋਣ ਵਿੱਚ ਲੱਗ ਗਿਆ। ਜਦੋਂ ਸੇਵਾ ਕੀਤੀ ਉਹ ਗੁਰਸਿੱਖ ਉੱਠ ਕੇ ਚਲੇ ਗਏ ਪ੍ਰਸ਼ਾਦਾ ਛਕ ਕੇ। ਮਾਈ ਨੂੰ ਅਚਾਨਕ ਖਿਆਲ ਆਇਆ, ਕਹਿੰਦੀ ਮੈਂ ਆਪਣਾ ਬੱਚਾ ਅੰਦਰ ਘੱਲਿਆ ਸੀ। ਘਰ ਵਾਲੇ ਨੇ ਕਿਹਾ ਆਪਣਾ ਬੱਚਾ ਕਿੱਥੇ ਹੈ? ਉਹਨੇ ਕਿਹਾ ਉਹ ਤਾਂ ਅੰਦਰ ਫਲਾਨੀ ਚੀਜ਼ ਚੁੱਕਣ ਗਿਆ ਸੀ, ਵਾਪਸ ਕਿਉਂ ਨਹੀਂ ਆਇਆ? ਦੋਵੇਂ ਜਣੇ ਚੌਂਕੇ ਸਭ ਕੁਝ ਛੱਡ ਕੇ ਭੱਜ ਕੇ ਅੰਦਰ ਗਏ। ਜਦੋਂ ਜਾ ਕੇ ਵੇਖਿਆ ਹੈਰਾਨੀ ਦੀ ਹੱਦ ਨਾ ਰਹੀ। ਉਹ ਚਾਰ ਸਾਲ ਦੇ ਛੋਟੇ ਜਿਹੇ ਬੱਚੇ ਦੇ ਇੱਕ ਜ਼ਹਿਰੀਲਾ ਕਾਲਾ ਸੱਪ ਲੜ ਗਿਆ, ਉਹਦੇ ਮੂੰਹ ਵਿੱਚੋਂ ਝੱਗ ਜਾ ਰਹੀ ਸੀ। ਸੱਪ ਲੜਦਿਆਂ ਸਾਰ ਬੱਚੇ ਨੂੰ ਜ਼ਹਿਰ ਚੜ੍ਹੀ, ਉਹਦੀ ਮੌਤ ਹੋ ਗਈ। ਹਾਹਾਕਾਰ ਮਚ ਗਈ। ਉਹ ਹੁਣੇ ਇਨੀ ਸੇਵਾ ਕੀਤੀ ਹੈ, ਇਹਨਾਂ ਦਾ ਬੱਚਾ ਮਰ ਗਿਆ, ਇਹ ਕੀ ਗੱਲ ਹੋਈ ਭਾਈ? ਇਹ ਤਾਂ ਇੰਨੀ ਬਾਣੀ ਪੜ੍ਹਨ ਵਾਲੇ, ਇੰਨੇ ਨਾਮ ਜਪਣ ਵਾਲੇ, ਇਹ ਰੱਬ ਨੇ ਕੀ ਕੀਤਾ? ਪਿੰਡ ਵਿੱਚ ਅੱਗ ਦੀ ਤਰ੍ਹਾਂ ਖਬਰ ਫੈਲ ਗਈ। ਇੱਕਦਮ ਲੋਕ ਇਕੱਠੇ ਹੋ ਗਏ। ਬੱਚਾ ਮਰ ਚੁੱਕਾ ਸੀ, ਉਹਨੇ ਸੰਸਕਾਰ ਦਾ ਪ੍ਰਬੰਧ ਕਰ ਲਿਆ।
ਉਹ ਜਿਹੜੇ ਸਿੱਖ ਆਏ ਉਹ ਵੀ ਉੱਥੇ ਪਹੁੰਚੇ, ਸੰਸਕਾਰ ਕੀਤਾ, ਸਭ ਨੇ ਬੜਾ ਅਫਸੋਸ ਜਤਾਇਆ, ਭਾਈ ਇੰਨੇ ਬਾਣੀ ਪੜ੍ਹਨ ਵਾਲੇ, ਇੰਨੇ ਨਾਮ ਜਪਣ ਵਾਲੇ, ਨਾਲੇ ਗੁਰੂ ਦੀ ਇਸ ਪਰਿਵਾਰ ਨੂੰ ਮੰਜੀ ਥਾਪੀ ਹੋਈ ਹੈ, ਇਹਨਾਂ ਦੇ ਬੱਚੇ ਨਾਲ ਆਹ ਕੁਝ ਹੋ ਗਿਆ। ਅਸੀਂ ਕਈ ਵਾਰ ਸਾਧ ਸੰਗਤ ਘਟਨਾਵਾਂ ਤੋਂ ਰੱਬ ਨੂੰ ਦੋਸ਼ ਦੇਣ ਲੱਗ ਪੈਂਦੇ ਵੀ ਅਸੀਂ ਇੰਨੀ ਬਾਣੀ ਪੜ੍ਹੀ ਦੀ, ਸਾਡੇ ਨਾਲ ਇਦਾਂ ਹੋ ਗਿਆ, ਅਸੀਂ ਇੰਨਾ ਨਾਮ ਜਪਦੇ, ਸਾਡੇ ਨਾਲ ਹੀ ਇਦਾਂ ਕਿਉਂ ਹੋਇਆ। ਬਹੁਤ ਲੋਕ ਜਿਹੜੇ ਸਾਨੂੰ ਕਹਿੰਦੇ ਫਲਾਨੇ ਬੰਦੇ ਕਦੇ ਗੁਰਦੁਆਰੇ ਨਹੀਂ ਗਏ, ਉਹਨਾਂ ਦੇ ਕੰਮ ਬਣੀ ਜਾਂਦੇ, ਭਾਈ ਸਾਹਿਬ ਸਾਡੇ ਨਹੀਂ ਬਣਦੇ। ਮੈਂ ਉਹਨਾਂ ਨੂੰ ਕਿਹਾ ਜਿਹੜਾ ਕੰਮ ਤੁਹਾਡਾ ਗੁਰੂ ਬਣਾ ਰਿਹਾ ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ। ਜਿਹੜਾ ਕੰਮ ਗੁਰੂ ਤੁਹਾਡਾ ਬਣਾ ਰਿਹਾ ਉਹ ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ। ਮੇਰਾ ਗੁਰੂ ਲੋਕ ਤੇ ਪਰਲੋਕ ਦਾ ਸੁੱਖ ਦੇਣ ਦਾ ਪਾਬੰਦ ਹੈ। ਉਹਨਾਂ ਨੂੰ ਇਕੱਲੇ ਲੋਕ ਦੇ ਸੁੱਖ ਮਿਲਦੇ ਨੇ, ਤੁਹਾਡਾ ਪਰਲੋਕ ਵੀ ਸਵਾਰ ਰਿਹਾ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰੂ ਲੋਕ ਤੇ ਪਰਲੋਕ ਦਾ ਸੁੱਖ ਦਿੰਦਾ ਹੈ। ਜਿਨ੍ਹਾਂ ਵੱਲ ਤੁਸੀਂ ਵੇਖਦੇ ਹੋ ਉਹਨਾਂ ਕੋਲ ਇਕੱਲਾ ਲੋਕ ਦਾ ਸੁੱਖ ਹੈ, ਉਹ ਵੀ ਬਹੁਤੀ ਦੇਰ ਨਹੀਂ ਰਹੇਗਾ। ਪਰ ਭਾਈ ਗੁਰੂ ਦੇ ਸਿੱਖ ਨੂੰ ਗੁਰੂ ਪਰਲੋਕ ਤੱਕ ਦੇ ਸੁੱਖ ਦੀ ਜ਼ਿੰਮੇਵਾਰੀ ਦਿੰਦਾ। ਅੱਜ ਪਿੰਡ 'ਚ ਰੌਲਾ ਪੈ ਗਿਆ, ਬੜਾ ਮਾੜਾ ਹੋਇਆ, ਅਫਸੋਸ ਕੀਤਾ, ਬੱਚੇ ਦਾ ਸੰਸਕਾਰ ਕਰ ਦਿੱਤਾ। ਜਦੋਂ ਉਹਨੇ ਬੱਚੇ ਦੇ ਮੂੰਹ 'ਚੋਂ ਝੱਗ ਜਾਂਦਿਆਂ ਬੱਚਾ ਮੁੱਕਿਆ ਵੇਖਿਆ ਨਾ ਮਾਈ ਨੇ, ਉਹਨੂੰ ਸੁਖਮਨੀ ਸਾਹਿਬ ਦਾ ਪਾਠ ਮੂੰਹ ਜ਼ਬਾਨੀ ਕੰਠ ਸੀ। ਉਹ ਬੀਬੀ ਉਦੋਂ ਬਾਣੀ ਦੀ ਪੰਕਤੀ ਪੜ੍ਹਦਿਆਂ ਪੜ੍ਹਦਿਆਂ ਇੱਕਦਮ ਰੁਕ ਗਈ, ਹਾਅ ਨਿਕਲ ਗਈ ਵੀ ਆਹ ਕੀ ਹੋ ਗਿਆ। ਉਦੋਂ ਉਹਦੀ ਜ਼ੁਬਾਨ ਤੇ ਇੱਕੋ ਪੰਕਤੀ ਸੁਖਮਨੀ ਸਾਹਿਬ ਦੀ ਆਈ, ਜਿਸ ਕੀ ਵਸਤ ਤਿਸ ਆਗੈ ਰੱਖੈ, ਪ੍ਰਭ ਕੀ ਆਗਿਆ ਮਾਨੈ ਮਥ ਹੈ। ਜਿਸ ਕੀ ਵਸਤ ਤਿਸ ਆਗੈ ਰੱਖੈ, ਪ੍ਰਭ ਕੀ ਆਗਿਆ ਮਾਨੈ ਮਥ ਹੈ। ਉਹਨੇ ਉਸੇ ਪੰਕਤੀ ਦਾ ਸਿਮਰਨ ਸ਼ੁਰੂ ਕਰ ਦਿੱਤਾ, ਗਾਈ ਗਈ, ਜਿਸ ਕੀ ਵਸਤ ਤਿਸ ਆਗੈ ਰੱਖੈ, ਪ੍ਰਭ ਕੀ ਆਗਿਆ ਮਾਨੈ ਮਥ ਹੈ। ਸੰਸਕਾਰ ਕੀਤਾ ਤਾਂ ਵੀ ਪੰਕਤੀ ਪੜ੍ਹੀ ਗਈ, ਬਾਅਦ ਵਿੱਚ ਵੀ ਰੋਜ਼ ਇਹੀ ਪੰਕਤੀ ਸੁਖਮਨੀ ਸਾਹਿਬ ਦੀ, ਜਿਸ ਕੀ ਵਸਤ ਤਿਸ ਆਗੈ ਰੱਖੈ, ਪ੍ਰਭ ਕੀ ਆਗਿਆ ਮਾਨੈ ਮਥ ਹੈ। ਪੰਦਰਾਂ ਵੀਹ ਦਿਨ ਲੰਘ ਗਏ, ਮਨ ਅੰਦਰੋਂ ਟਿਕੇ। ਅਕਸਰ ਮਾਂ ਸੀ ਉਹ, ਮਨ ਨਾ ਟਿਕੇ, ਵੈਰਾਗ ਆਵੇ। ਆਪਣੇ ਘਰ ਵਾਲੇ ਨੂੰ ਕਿਹਾ ਜੀ ਚਲੋ ਜਿੱਥੋਂ ਦਾਤ ਮਿਲੀ ਸੀ ਉਸੇ ਗੁਰੂ ਕੋਲ ਚੱਲੀਏ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਆ ਗਏ, ਜਿੱਥੇ ਅੱਜ ਦੁੱਖ ਭੰਜਨੀ ਵੇਰ ਦੇ ਨਾਲ ਥੜਾ ਬਣਿਆ ਹੋਇਆ ਨਾ, ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਦੁੱਖ ਭੰਜਨੀ ਵੇਰ ਦੇ ਅਸਥਾਨ ਦੇ ਨਾਲ ਇੱਕ ਥੜਾ ਬਣਿਆ, ਉਹ ਥੜੇ ਦਾ ਨਾਮ ਅਠਸਠ ਤੀਰਥ ਹੈ। ਉੱਥੇ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਵਿਰਾਜਮਾਨ ਨੇ, ਸੇਵਾ ਕਰਵਾ ਰਹੇ ਨੇ। ਉਹ ਦੋਵੇਂ ਜੀ ਸ਼੍ਰੀ ਦਰਬਾਰ ਸਾਹਿਬ ਪਹੁੰਚ ਗਏ। ਜਦੋਂ ਜਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਮੱਥਾ ਟੇਕਿਆ ਨਾ, ਆਲੇ ਦੁਆਲੇ ਨਾਲ ਹੋਰ ਗੁਰੂ ਦੇ ਸਿੱਖ ਸੰਗਤ, ਜਦੋਂ ਜਾ ਕੇ ਮੱਥਾ ਟੇਕਿਆ, ਅੰਦਰੋਂ ਦਿਲ ਭਰ ਕੇ ਉਹ ਮਾਈ ਇੰਨਾ ਭੁੱਬ ਮਾਰ ਕੇ ਰੋਈ, ਜਿਵੇਂ ਕੋਈ ਧੀ ਆਪਣੇ ਅੰਦਰ ਦੇ ਦੁੱਖ ਆਪਣੇ ਪਿਓ ਕੋਲ ਆ ਕੇ ਰੋਂਦੀ ਹੈ। ਚਰਨਾਂ ਵਿੱਚ ਸਿਰ ਰੱਖਿਆ, ਮੱਥਾ ਟੇਕਿਆ, ਰੋ ਪਈ। ਪਾਤਸ਼ਾਹ ਨੇ ਸਿਰ ਤੇ ਹੱਥ ਧਰ ਕੇ ਕਿਹਾ, ਕਹਿੰਦੇ ਬੇਟਾ ਜੋ ਅੰਦਰ ਬਾਣੀ ਚੱਲ ਰਹੀ ਉੱਚੀ ਪੜ੍ਹ ਕੇ ਸੁਣਾ।
ਬੇਟਾ, ਜਿਹੜੀ ਪੰਕਤੀ ਦਾ ਜਾਪ ਚੱਲ ਰਿਹਾ ਉੱਚੀ ਪੜ੍ਹ ਕੇ ਸੁਣਾਓ। ਉਹਨੇ ਉੱਚੀ ਉੱਚੀ ਰੋਂਦਿਆਂ ਕਿਹਾ, ਜਿਸ ਕੀ ਵਸ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਰੋਂਦਿਆਂ ਕਿਹਾ, ਜਿਸ ਕੀ ਵਸ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਪਾਤਸ਼ਾਹ ਨੇ ਬਚਨ ਕਿਹਾ, ਬੇਟਾ ਤੁਸੀਂ ਭਾਣਾ ਮੰਨ ਲਿਆ, ਇਹੀ ਰੱਬ ਦਾ ਭਾਣਾ ਸੀ ਜੋ ਹੋਇਆ, ਹੁਣ ਇਹ ਤੋਂ ਅਗਲੀਆਂ ਪੰਕਤੀਆਂ ਵੀ ਤੇਰੀ ਝੋਲੀ ਪਾਈਆਂ। ਜਿਹੜੀ ਪੰਕਤੀ ਤੂੰ ਕਮਾਈ ਹੈ ਬੇਟਾ, ਇਸ ਤੋਂ ਅਗਲੀ ਪੰਕਤੀ ਵੀ ਧੀਏ ਤੇਰੀ ਝੋਲੀ ਪਾਈ। ਪਾਤਸ਼ਾਹ ਨੇ ਉੱਚੀ ਆਵਾਜ਼ 'ਚ ਕਿਹਾ, ਇਸ ਤੋਂ ਅਗਲੀ ਪੰਕਤੀ ਤੇਰੀ ਝੋਲੀ ਤੇਰੇ ਭਾਗਾਂ ਵਿੱਚ ਪਾਈ। ਪਤਾ ਕੀ ਲਿਖਿਆ ਸੀ? ਕਹਿੰਦੇ ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਜਦੋਂ ਹਜ਼ੂਰ ਨੇ ਕਿਹਾ ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਜਾ ਧੀਏ, ਗੁਰੂ ਰਾਮਦਾਸ ਸਾਹਿਬ ਦੇ ਘਰੋਂ ਤੈਨੂੰ ਉਸ ਤੋਂ ਚੌਗਣਾ ਨਿਹਾਲ ਕੀਤਾ। ਇੱਕ ਪੁੱਤਰ ਗਿਆ, ਤੇਰੇ ਘਰ ਚਾਰ ਪੁੱਤਰ ਹੋਣਗੇ। ਉਹਦੇ ਚਾਰ ਪੁੱਤਰ ਹੋਏ, ਅੱਗੇ ਸਿੱਖੀ ਦਸਵੇਂ ਪਾਤਸ਼ਾਹ ਤੱਕ ਚੱਲੀ। ਕਹਿਣ ਤੋਂ ਭਾਵ ਇਹ ਹੈ, ਅਸੀਂ ਗੁਰੂ ਨਾਲ ਪਿਆਰ ਕਰਕੇ ਵੇਖੀਏ, ਗੁਰੂ ਚੌਗਣਾ ਨਿਹਾਲ ਕਰਦਾ ਹੈ। ਇੱਕ ਇੱਕ ਚੀਜ਼ ਵਾਸਤੇ ਰੁੱਸਣਾ ਨਹੀਂ ਗੁਰੂ ਨਾਲ। ਦਸ ਵਸਤੂ ਲੈ ਪਾਛੈ ਪਾਵੇ, ਇੱਕ ਵਸਤ ਕਾਰਨ ਵਿਖੋਟ ਗਵਾਵੇ। ਇੱਕ ਵੀ ਨਾ ਦੇ ਦਸ ਵੀ ਹਿਰ ਲੈ, ਤਉ ਮੂੜਾ ਕੋ ਕਹਾਂ ਕਰੇ। ਗੁਰੂ ਨਾਲ ਪਿਆਰ ਕਰਨੇ, ਗੁਰੂ ਚੌਗਣਾ ਨਿਹਾਲ ਕਰਦਾ ਹੈ। ਬਾਣੀ ਪੜ੍ਹਨੀ, ਨਾਮ ਜਪਣਾ, ਸੰਗਤ ਵਿੱਚ ਆਉਣਾ, ਮੰਗ ਛੱਡ ਕੇ ਪਿਆਰ ਨਾਲ ਆਓ, ਤੁਹਾਨੂੰ ਗੁਰੂ ਚੌਗਣਾ ਨਿਹਾਲ ਕਰੇਗਾ।